ਜੀ ਅਕਸ਼ੇ, ਕੀ ਕੁਝ ਜਾਣਕਾਰੀ ਹੈ? Ferozepur ਦੇ ਵਿੱਚ ਦੱਸਿਆ ਜਾ ਰਿਹਾ ਕਿ ਡਰੋਨ ਹਮਲੇ ਹੋ ਰਹੇ ਨੇ, ਕੀ ਕੁਝ ਜਾਣਕਾਰੀ ਹੈ ਤੇ ਕੀ ਤੁਸੀਂ ਆਪਣੀ ਅੱਖੀਂ ਦੇਖ ਰਹੇ ਹੋ?
ਬਿਲਕੁਲ ਪ੍ਰਿੰਸ, ਜੇ ਗੱਲ ਕੀਤੀ ਜਾਵੇ ਤਾਂ ਆਸਮਾਨ ਦੇ ਵਿੱਚ ਲਗਾਤਾਰ ਜਿਹੜੀਆਂ ਪਹਿਲਾਂ ਆਵਾਜ਼ਾਂ ਆਉਂਦੀਆਂ ਹੈਗੀਆਂ, ਤਾਂ ਇੱਕੋਦਮ ਜਦੋਂ ਹੜਕੰਪ ਮਚਦਾ ਤਾਂ ਹਰ ਕੋਈ ਜਦੋਂ ਉੱਪਰ ਦੇਖਦਾ ਹੈਗਾ ਤਾਂ ਜਿਹੜੀਆਂ ਆਸਮਾਨ ਦੇ ਵਿੱਚੋਂ ਲਾਲ ਜਿਹੜੀਆਂ ਸੁਰਖ ਲਾਲ ਜਿਹੜੀਆਂ ਧਮਾਕਿਆਂ ਦੀ ਆਵਾਜ਼ ਆਉਂਦੀ ਹੈਗੀ ਆ। 3 ਤੋਂ 4 ਵਾਰੀ ਆਵਾਜ਼ ਆਉਂਦੀ ਹੈ, ਫਿਰ ਕੁਝ ਸਮਾਂ ਰੁਕ ਕੇ ਫਿਰ ਇੱਕ ਵਾਰ ਫਿਰ ਤੋਂ ਜਿਹੜੀਆਂ ਆਵਾਜ਼ਾਂ ਆਉਂਦੀਆਂ ਹੈਗੀਆਂ, ਤਾਂ ਲਗਾਤਾਰ ਜਿਹੜੀਆਂ ਆਵਾਜ਼ਾਂ ਆਉਂਦੀਆਂ ਰਹੀਆਂ, ਜਿਸ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਬਲੈਕਆਊਟ ਜਿਹੜਾ ਕਰ ਦਿੱਤਾ ਗਿਆ। ਲੋਕ ਘਰਾਂ ਦੇ ਵਿੱਚ ਜਿਹੜਾ ਅੰਦਰ ਵੜ ਕੇ ਜਿਹੜਾ ਆਪਣੇ ਆਪ ਨੂੰ ਸੁਰੱਖਿਅਤ ਕਰ ਰਹੇ ਹਨ। ਉੱਥੇ ਹੀ ਲਗਾਤਾਰ ਰੁਕ ਰੁਕ ਕੇ ਜਿਹੜਾ ਆਵਾਜ਼ਾਂ ਆਈਆਂ। ਟੋਟਲ 4 ਵਾਰ ਜਿਹੜਾ ਆਸਮਾਨ ਦੇ ਵਿੱਚੋਂ ਜਿਹੜੀਆਂ ਆਵਾਜ਼ਾਂ ਆਈਆਂ। ਹਾਲੇ ਦੀ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋ ਪਾਈ ਕਿ ਇਹ ਮਿਜ਼ਾਈਲ ਸੀ ਜਾਂ drone attack ਸੀਗਾ, ਕਿਸ ਤਰੀਕੇ ਦੀਆਂ ਲਗਾਤਾਰ ਜਿਹੜੀਆਂ ਆਸਮਾਨ ਦੇ ਵਿੱਚੋਂ ਜਿਹੜੀਆਂ ਆਵਾਜ਼ਾਂ ਆਈਆਂ ਔਰ ਲੋਕਾਂ ਨੇ ਆਪਣੇ ਅੱਖੀਂ ਜਿਹੜਾ ਇਸ ਚੀਜ਼ ਨੂੰ ਦੇਖਿਆ। ਅਸੀਂ ਵੀ ਜਿਹੜਾ ਆਪ ਦੇਖਿਆ ਹੈਗਾ ਕਿ ਕਿਸ ਤਰੀਕੇ ਦੇ ਨਾਲ ਆਸਮਾਨ ਦੇ ਵਿੱਚ ਜਿਹੜਾ ਧਮਾਕਿਆਂ ਦੀ ਆਵਾਜ਼ 3 ਤੋਂ 4 ਵਾਰ ਜਿਹੜੀ ਹੈ ਉਹ ਆਵਾਜ਼ ਆਈ। ਜੀ ਪ੍ਰਿੰਸ।
ਜੀ ਬਿਲਕੁਲ। ਅਕਸ਼ੇ ਜੀ, ਇਹ ਪੁੱਛਣਾ ਚਾਹਾਂਗਾ, ਜਿਹੜੇ ਸ਼ਾਟਸ ਆਪਾਂ ਹੁਣੇ ਸਕਰੀਨ ਤੇ ਚਲਾ ਰਹੇ ਹਾਂ, ਕੀ ਤੁਸੀਂ ਉਹ ਆਪ ਆਪਣੀ ਅੱਖੀਂ ਵੇਖੀਆਂ ਨੇ ਜੋ ਲਾਲ ਜੀਆਂ ਲਾਈਟਾਂ ਜਿਹੜੀਆਂ ਅਸਮਾਨ 'ਚ ਨਜ਼ਰ ਆ ਰਹੀਆਂ ਨੇ?
ਬਿਲਕੁਲ ਪ੍ਰਿੰਸ, ਇਹ ਜਿਹੜੀਆਂ ਅਸੀਂ ਆਪ ਖੁਦ ਜਿਹੜੀਆਂ ਆਸਮਾਨ ਦੇ ਵਿੱਚ ਚੀਜ਼ਾਂ ਦੇਖੀਆਂ ਹੈਗੀਆਂ, ਇਸੇ ਤਰੀਕੇ ਦੀਆਂ 3 ਤੋਂ 4 ਵਾਰ ਜਿਹੜਾ ਹੈ ਉਹ ਆਸਮਾਨ ਦੇ ਵਿੱਚ ਦੇਖਿਆ ਗਿਆ ਹੈਗਾ ਔਰ ਬਹੁਤ ਉੱਚੀ ਜਿਹੜੀ ਆਵਾਜ਼ ਜਿਹੜੀ ਹੈ ਉਹ ਜਿਹੜੀ ਸੁਣਾਈ ਦਿੱਤੀ ਹੈਗੀ ਹੈ। ਤਾਂ ਜਿਸ ਤੋਂ ਬਾਅਦ ਲੋਕ ਜਿਹੜਾ ਬਹੁਤ ਜ਼ਿਆਦਾ ਘਬਰਾ ਗਏ ਹੈਗੇ ਹਨ ਤੇ ਲੋਕ ਜਿਹੜਾ ਆਪਣੇ ਪਰਿਵਾਰ ਦੇ ਨਾਲ ਜਿਹੜਾ ਘਰਾਂ ਦੇ ਵਿੱਚ ਅੰਦਰ ਚਲੇ ਗਏ ਹੈਗੇ ਹਨ, ਕਿਉਂਕਿ ਲੋਕਾਂ ਦੇ ਵਿੱਚ ਲਗਾਤਾਰ ਜਿਹੜਾ ਵਹਿਮ ਬਣਿਆ ਹੋਇਆ ਹੈਗਾ ਕਿ ਕੀ ਹੋ ਰਿਹਾ ਹੈਗਾ, ਕਿਸੇ ਨੂੰ ਕੋਈ ਇਸ ਦਾ ਸਮਝ ਨਹੀਂ ਆ ਪਾ ਰਹੀ ਹੈਗੀ। ਹਾਲੇ ਥੋੜਾ ਹੀ ਸਮਾਂ ਹੋਇਆ ਸੀਗਾ ਕਿ ਜਿੱਦਾਂ ਹੀ ਹਲੇ ਜਦੋਂ ਧਮਾਕਾ ਹੁੰਦਾ ਤਾਂ ਨਾਲ ਦੀ ਨਾਲ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਬਲੈਕਆਊਟ ਕਰ ਦਿੱਤਾ ਜਾਂਦਾ ਹੈ, ਤਾਂ ਲੋਕ ਆਪਣੇ ਘਰਾਂ ਦੀਆਂ ਲਾਈਟ ਬੰਦ ਕਰਕੇ ਅੰਦਰ ਸੁਰੱਖਿਅਤ ਜਗ੍ਹਾ ਦੇ ਉੱਪਰ ਜਾ ਰਹੇ ਹੈਗੇ ਆ। ਤਾਂ ਹੁਣ ਹਾਲੇ ਫਿਲਹਾਲ ਜਿਹੜਾ ਹੈਗਾ 3 ਤੋਂ 4 ਵਾਰ ਜਿਹੜੀ ਆਸਮਾਨ ਦੇ ਵਿੱਚ ਲਾਈਟਾਂ ਉਹ ਇਹ ਲਾਲ ਰੰਗ ਦੀਆਂ ਜਿਹੜੀਆਂ ਦੇਖੀਆਂ ਗਈਆਂ ਔਰ ਭਾਰੀ ਜਿਹੜੀ ਆਵਾਜ਼ ਹੈ ਉਹ ਸੁਣਾਈ ਦਿੱਤੀ ਗਈ। ਜੀ ਪ੍ਰਿੰਸ।
ਜੀ ਅਕਸ਼ੇ ਜੀ, ਗੱਲ ਕਰ ਲਈਏ ਕੋਈ ਇੱਥੇ ਜਿਵੇਂ ਤੁਸੀਂ ਦੇਖ ਰਹੇ ਹੋ ਇਹ ਉੱਪਰ ਹੀ ਫਟ ਗਈਆਂ ਕਿ ਕੋਈ ਥੱਲੇ ਡਿੱਗ ਕੇ ਜਾਂ ਕੋਈ ਅੱਗ ਦੀ ਕੋਈ ਤਸਵੀਰ ਜਾਂ ਫਿਰ ਅੱਗ ਤੁਸੀਂ ਵੱਧਦੀ ਕਿਤੇ ਦੇਖੀ ਹੋਵੇ ਇਸ ਤਰ੍ਹਾਂ ਦੀ?
ਨਹੀਂ ਪ੍ਰਿੰਸ, ਇਸੇ ਤਰੀਕੇ ਦਾ ਹਾਲੇ ਕੋਈ ਵੀ ਜਿਹੜਾ ਸੀਨ ਨਹੀਂ ਦਿਖਾਈ ਦਿੱਤਾ ਅੱਗ ਦੇ ਤਰ੍ਹਾਂ ਵਾਲਾ। ਇਹ ਅਸਮਾਨ ਦੇ ਵਿੱਚ ਹੀ ਜਦੋਂ ਇੱਕ ਆਵਾਜ਼ ਆਉਂਦੀ ਹੈ ਤਾਂ ਲਗਾਤਾਰ ਜਿਹੜੇ 2-3 ਗੋਲੇ ਲਾਲ ਰੰਗ ਦੇ ਉਹ ਨਿਕਲਦੇ ਹੈਗੇ ਆ, ਤਾਂ ਜਿਸ ਤੋਂ ਬਾਅਦ ਧਮਾਕੇ ਦੀ ਆਵਾਜ਼ ਆਉਂਦੀ ਹੈ ਔਰ ਬਹੁਤ ਜ਼ੋਰ ਦੀ ਆਵਾਜ਼ ਆਉਂਦੀ ਹੈ। ਲੇਕਿਨ ਇਹ ਜਿਹੜੀ ਅੱਗ ਜਾਂ ਐਵੇਂ ਦੀ ਹਾਲੇ ਤੱਕ ਕੋਈ ਵੀ ਤਸਵੀਰ ਸਾਹਮਣੇ ਜਿਹੜੀ ਹੈ ਉਹ ਨਹੀਂ ਆਈ।
ਜੀ ਸ਼ੁਕਰੀਆ।
ਜੀ।